ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਸ਼ਾਰਟ ਤੁਹਾਡਾ ਫੇਰ ਇੱਕ ਵਾਰ ਸਵਾਗਤ ਹੈ। ਅੱਜ ਤੁਸੀਂ ਮੇਰੇ ਨਾਲ ਹੋ ਬੀਬੀ ਮੁਮਤਾਜ਼ ਜੀ ਦੀ ਸਮਾਧ ਤੇ। ਬਹੁਤ ਹੀ ਇਤਿਹਾਸਕ ਇੱਕ ਸ਼ਖਸੀਅਤ ਹੈ ਸਾਡੇ ਸਿੱਖ ਧਰਮ 'ਚ ਬੀਬੀ ਮੁਮਤਾਜ਼ ਜੀ। ਇਹਨਾਂ ਦਾ ਇਤਿਹਾਸਕ ਗੁਰਦੁਆਰਾ ਵੀ ਹੈਗਾ ਨਾ ਪਹਾੜਾਂ ਤੋਂ ਪਰਲੇ ਪਾਸੇ। ਤੁਸੀਂ ਅਕਸਰ ਮੇਰੀਆਂ ਪੁਰਾਣੀਆਂ ਵੀਡੀਓਜ਼ ਦੇਖੀਆਂ ਤੇ ਹਰਵਿੰਦਰ ਭਾਜੀ ਦਾ ਮੱਥਾ ਟੇਕ ਕੇ ਆ ਰਹੇ ਆ। ਤੇ ਇੱਧਰ ਸ਼ਾਮ 3 ਵਜੇ ਦਾ ਟਾਈਮ ਹੈ, ਇਹਨਾਂ ਦੇ ਗਲਾਂ 'ਚ ਟੱਲੀਆਂ। ਆਹ ਦੇਖੋ, ਗਾਵਾਂ ਦੇ ਗਲਾਂ 'ਚ ਟੱਲੀਆਂ ਟਨ ਟਨ ਕਰਦੀਆਂ, ਕੁਦਰਤ ਨਾਲ ਇੱਕ ਮਿੱਕ। ਆ ਕਿਸੇ ਦਾਨੀ ਸੱਜਣ ਨੇ ਸੋਲਰ ਲਾਈਟ ਲਵਾਈ ਹੈ ਤੇ ਬੀਬੀ ਮੁਮਤਾਜ਼ ਨੇ ਸਿੱਖ ਪੰਥ ਵਾਸਤੇ ਬਹੁਤ ਵੱਡੀ ਦੇਣ ਹੈ। ਤੇ ਭਾਜੀ, ਕਿੱਦਾਂ ਮਹਿਸੂਸ ਕੀਤਾ ਤੁਸੀਂ ਬੀਬੀ ਦੀ ਸਮਾਧ ਦੇ ਦਰਸ਼ਨ ਕਰਕੇ?
ਬਹੁਤ ਸ਼ਾਂਤੀ ਆਈ ਅੰਦਰ ਜਾ ਕੇ ਨਾ।
ਹਾਂ, ਸੋ ਇਹ ਹੈ ਧਰਮਾਂ ਤੋਂ ਉੱਪਰ ਇੱਕ ਦੂਜੇ ਨੂੰ ਮਨੁੱਖਤਾ ਵਾਸਤੇ ਸਮਰਪਣ ਬੀਬੀ ਜੀ ਦਾ। ਇਹ ਸਾਡੇ ਸਿੱਖ ਧਰਮ ਨੂੰ ਸਮਰਪਿਤ ਹੋ ਗਏ ਤੇ ਅਸੀਂ ਭਾਗਾਂ ਵਾਲੇ ਸਮਝਦੇ ਹਾਂ, ਅਸੀਂ ਇਸ ਜਗ੍ਹਾ ਤੇ ਆਏ ਹਾਂ। ਤੇ ਆਹ ਦੇਖੋ, ਆਹ ਗਾਵਾਂ ਦੇ ਗਲਾਂ 'ਚ ਟੱਲੀਆਂ। ਸੋ ਇਹ ਰੰਗ ਹੈ ਸਾਡੇ ਘਾੜ ਇਲਾਕੇ ਦੇ। ਇਹ ਸ਼ਾਰਟ ਨੂੰ ਸ਼ੇਅਰ ਕਰਿਓ।